ਬਹੁਤ ਮੇਰੀ ਜ਼ਿੰਦਗੀ ਖਰਾਬ ਹੋ ਗਈ। ਜਦੋਂ ਮੈਂ ਆਇਆ ਸੀ ਨਾ ਤੇ ਵੀ ਮਰਿਆ ਪਿਆ ਸੀ। ਹੁਣ ਹੌਲੀ ਹੌਲੀ ਸਭ ਕੁਝ ਠੀਕ ਹੋ ਗਿਆ, ਬਾਬਾ ਜੀ ਦੀ ਮਿਹਰ ਹੋਈ ਹੈ। ਮੈਂ ਹੁਣ ਚਿੱਟੇ ਦੇ ਨਸ਼ੇ ਦੇ ਵਿੱਚ ਬਿਲਕੁਲ ਨਹੀਂ ਵੜਿਆ। ਮੈਂ ਬਹੁਤ ਪੈਸਾ ਬਰਬਾਦ ਕਰਤਾ ਅਤੇ ਮੈਂ ਜਦੋਂ ਲੱਗਿਆ ਸੀ ਚਿੱਟੇ 'ਚ, ਉਦੋਂ ਮੈਂ ਹੌਲੀ ਹੌਲੀ ਪਹਿਲਾਂ ਤਾਂ ਘਰ ਦੇ ਦੇਈ ਗਏ ਪੈਸੇ ਮੈਨੂੰ ਵੀ ਚੱਲ ਖਾਣ ਪੀਣ ਨੂੰ ਲੈ ਕੇ ਜਾ ਰਿਹਾ। ਜਦੋਂ ਮੈਂ ਲਾਈ ਗਿਆ ਨਸ਼ੇ ਦੇ ਟੀਕੇ 'ਚ ਅਤੇ ਜ਼ਿਆਦਾ ਪੈਸਾ ਮੈਂ ਬਰਬਾਦ ਕਰੀ ਗਿਆ, ਕਰੀ ਗਿਆ, ਬਹੁਤ ਪੈਸਾ ਬਰਬਾਦ ਕਰਤਾ। ਘੱਟੋ ਘੱਟ 2 ਲੱਖ 3 ਲੱਖ ਤਾਂ ਖਰਾਬ ਕਰ ਦਿੱਤਾ ਹੋਣਾ। ਜਗ੍ਹਾ ਵੀ ਖਾ ਗਿਆ ਮੈਂ, 1-2 ਕਿੱਲੇ ਤਾਂ ਐਵੇਂ ਹੀ ਖਾ ਗਿਆ। ਹੁਣ ਗੁਰੂ ਜੀ ਨਾਲ ਦੇਖਿਆ ਸੀ ਜਦੋਂ ਉਹਨਾਂ ਨੇ ਮੈਨੂੰ ਐਂ ਕਿਹਾ ਸੀ, ਬੱਚਾ ਤੈਨੂੰ ਕੁਛ ਵੀ ਨਹੀਂ ਹੋ ਸਕਦਾ, ਇੱਕ ਵਾਰ ਤੂੰ ਉੱਥੇ ਆ ਕੇ ਦੇਖ। ਮੈਂ ਹੌਲੀ ਹੌਲੀ ਆਉਣ ਲੱਗਿਆ, ਜਦੋਂ ਮੈਨੂੰ ਆਪਣੇ ਆਪ ਜਦੋਂ ਗੁਰੂ ਜੀ ਦਿਖਣ ਲੱਗ ਗਏ ਅਤੇ ਮੇਰੇ ਦਰਸ਼ਨ 'ਚ ਸਭ ਕੁਛ ਸਾਰਾ ਕੁਛ ਠੀਕ ਹੋਣ ਲੱਗ ਗਿਆ। ਹੁਣ ਘਰੋਂ ਮੰਮੀ ਤੋਂ ਮਾਰ ਕੁੱਟ ਕੇ ਪੈਸੇ ਲਿਆਂਦਾ ਸੀ ਅਤੇ ਰੋਜ਼ ਲੜਾਈ ਲੜੂਈ ਝਗੜੇ ਕਰਕੇ ਲਿਆਂਦਾ ਹੁੰਦਾ ਸੀ ਅਤੇ ਮਾਂ ਪਾਪਾ ਨੇ ਹੁਣ ਕਿਸੇ ਨੇ ਕੋਈ ਸਾਥ ਨਹੀਂ ਦਿੱਤਾ, ਸਭ ਛੱਡ ਗਏ ਸੀ। ਅਤੇ ਹੌਲੀ ਹੌਲੀ ਫਿਰ ਮੈਂ ਆਪਣੇ ਆਪ ਸਰਕਲ ਬਣਾਇਆ ਬਾਬਾ ਜੀ ਦਾ ਨਾਮ ਲੈ ਕੇ ਅਤੇ ਮੈਂ ਨਸ਼ਾ ਹੁਣ ਬਿਲਕੁਲ ਛੱਡ ਚੁੱਕਾ ਹਾਂ। ਡੇਰੇ 'ਚ ਹਫ਼ਤਾ ਰਹਿ ਕੇ ਜਾਂਦਾ ਜਦ ਵੀ ਜਾਂਦਾ ਮੈਂ। ਮੈਂ ਪਟਿਆਲੇ ਦਾ ਰਹਿਣ ਵਾਲਾ ਮੁੰਡਾ ਏ ਅਤੇ ਮੇਰਾ ਪਿੰਡ ਜਖਵਾਲੀ ਹੈ ਅਤੇ ਉੱਥੇ ਰਹਿਣ ਵਾਲਾ ਏ। ਅਤੇ ਮੇਰੇ ਯਾਰਾਂ ਦੋਸਤਾਂ ਨਾਲ ਮੈਂ ਚਿੱਟੇ 'ਤੇ ਵੜ ਵੀ ਗਏ ਸੀ, ਚਿੱਟੇ ਚੁੱਟਾ ਲਾਉਣ ਲੱਗ ਗਿਆ ਸੀ ਅਤੇ ਉਹਨਾਂ ਨੇ ਮੈਨੂੰ ਬਿਠਾ ਕੇ ਅਤੇ ਰੋਜ਼ ਮੈਨੂੰ ਚਿੱਟੇ 'ਚ ਲਾ ਤਾ ਅਤੇ ਹੌਲੀ ਹੌਲੀ ਡੋਜ਼ ਮੇਰੀ ਵੱਧਦੀ ਗਈ ਆ। ਬਾਹਾਂ ਬੂਹਾਂ ਦੇ ਸਭ ਗਰਦਨ ਗੁਰਦਨ ਦੇ ਸਭ ਟੀਕੇ ਲਾਏ ਹੋਏ ਨੇ ਮੈਨੇ। ਅਤੇ ਹੌਲੀ ਹੌਲੀ ਕੋਈ ਪ੍ਰੇਮੀ ਬੰਦਾ ਆਇਆ ਸੀ, ਮੇਰੇ ਪਿੰਡ ਦਾ ਹੀ ਹੈ, ਅਤੇ ਉਹ ਮੈਨੂੰ ਆ ਕੇ ਕਹਿੰਦਾ ਤੈਨੂੰ ਚਿੱਟਾ ਛਡਵਾ ਦਿੰਦਾ। ਉਹ ਮੈਨੂੰ ਹੌਲੀ ਹੌਲੀ ਮੈਂ ਜ਼ੋਰ ਲਾਉਂਦਾ ਰਿਹਾ, ਪਰ ਮੈਂ ਗਿਆ ਨਹੀਂ ਹੈਗਾ। ਅਤੇ ਥੋੜ੍ਹੇ ਦਿਨਾਂ ਬਾਅਦ ਫਿਰ ਮੈਂ ਆਪੇ ਉਹਦੇ ਨਾਲ ਚੱਲ ਗਿਆ, ਧੱਕੇ ਨਾਲ ਲੈ ਆਇਆ ਮੈਨੂੰ। ਅਤੇ ਉਹ ਤੋਂ ਬਾਅਦ ਹੌਲੀ ਹੌਲੀ ਮੈਨੇ ਬਾਬਾ ਜੀ ਦਾ ਪ੍ਰਸ਼ਾਦ ਲਿੱਤਾ ਅਤੇ ਨਸ਼ਾ ਉਦੋਂ ਛੱਡ ਦਿੱਤਾ ਮੈਨੇ ਅਤੇ ਸਿਮਰਨ ਕਰੀ ਗਿਆ ਰੋਜ਼ ਡੇਰੇ ਵਿੱਚ ਆ ਕੇ ਅਤੇ ਹੌਲੀ ਹੌਲੀ ਨਸ਼ਾ ਛੱਡਤਾ। ਨਸ਼ੇ ਦੇ ਵਿੱਚ ਬਹੁਤ ਮੇਰੀ ਜ਼ਿੰਦਗੀ ਖਰਾਬ ਹੋ ਗਈ। ਜਦੋਂ ਮੈਂ ਆਇਆ ਸੀ ਨਾ ਤੇ ਵੀ ਮਰਿਆ ਪਿਆ ਸੀ। ਹੁਣ ਹੌਲੀ ਹੌਲੀ ਸਭ ਕੁਛ ਠੀਕ ਹੋ ਗਿਆ, ਬਾਬਾ ਜੀ ਦੀ ਮਿਹਰ ਹੋਈ ਹੈ। ਮੈਂ ਹੁਣ ਚਿੱਟੇ ਦੇ ਨਸ਼ੇ ਦੇ ਵਿੱਚ ਬਿਲਕੁਲ ਨਹੀਂ ਵੜਿਆ। ਇੱਕ ਦਿਨ ਦੇ ਵਿੱਚ ਹੋ ਜਾਂਦਾ ਸੀ 3-4 ਗ੍ਰਾਮ, 3-4 ਗ੍ਰਾਮ ਟੀਕਾ ਲਾ ਲੈਂਦਾ ਸੀ ਮੈਂ ਇੱਕ ਦਿਨ 'ਚ।
ਤੇ ਟੀਕੇ ਦਾ ਅਸਰ ਕਿੰਨਾ ਕੁ ਰਹਿੰਦਾ ਸੀ?
ਅਸਰ ਰਹਿੰਦਾ ਸੀ ਸਾਰਾ ਦਿਨ, ਸਾਰਾ ਦਿਨ ਅਸਰ ਰਹਿੰਦਾ ਸੀ 24 ਘੰਟੇ। ਮੇਰੇ ਟੀਕੇ ਦੀ ਲਾਈਨ 'ਚ ਜਦੋਂ ਹੌਲੀ ਹੌਲੀ ਵੜਿਆ ਸੀ, ਉਦੋਂ ਟੀਕੇ ਜ਼ਿਆਦਾ ਲਾਉਣ ਲੱਗ ਗਿਆ ਅਤੇ ਡੋਜ਼ ਹੌਲੀ ਹੌਲੀ ਵੱਧਦੀ ਗਈ। ਪਹਿਲਾਂ 1 ਗ੍ਰਾਮ ਲਾਉਂਦਾ ਗਿਆ, ਫਿਰ ਹੌਲੀ ਹੌਲੀ 2 ਗ੍ਰਾਮ, 3 ਗ੍ਰਾਮ, ਐਵੇਂ ਐਵੇਂ 20-25 ਟੀਕੇ ਲਾਉਂਦਾ ਰਿਹਾ ਮੈਂ ਰੋਜ਼। ਇੱਕ ਦਿਨ ਦੇ ਰੋਜ਼ ਦੇ 25-20 ਘਰ ਬਣ ਗਏ ਸੀ ਮੇਰੇ ਅੰਦਰ। 20-25 ਟੀਕੇ ਲਾਉਣ ਲੱਗ ਗਿਆ ਸੀ ਮੈਂ ਦਿਨ 'ਚ ਡੇਲੀ। ਅਤੇ ਘਰੋਂ ਮੰਮੀ ਤੋਂ ਮਾਰ ਕੁੱਟ ਕੇ ਪੈਸੇ ਲਿਆਂਦਾ ਸੀ ਅਤੇ ਰੋਜ਼ ਲੜਾਈ ਲੜੂਈ ਝਗੜੇ ਕਰਕੇ ਲਿਆਂਦਾ ਹੁੰਦਾ ਸੀ। ਅਤੇ ਮਾਂ ਬਾਪਾ ਨੇ ਹੁਣ ਕਿਸੇ ਨੇ ਕੋਈ ਸਾਥ ਨਹੀਂ ਦਿੱਤਾ, ਸਭ ਛੱਡ ਗਏ ਸੀ। ਅਤੇ ਹੌਲੀ ਹੌਲੀ ਫਿਰ ਮੈਂ ਆਪਣੇ ਆਪ ਸਰਕਲ ਬਣਾਇਆ ਬਾਬਾ ਜੀ ਦਾ ਨਾਮ ਲੈ ਕੇ, ਅਤੇ ਮੈਂ ਨਸ਼ਾ ਹੁਣ ਬਿਲਕੁਲ ਛੱਡ ਚੁੱਕਾ ਹਾਂ। ਡੇਰੇ 'ਚ ਹਫ਼ਤਾ ਰਹਿ ਕੇ ਜਾਂਦਾ ਜਦ ਵੀ ਜਾਂਦਾ ਮੈਂ। ਡੇਰੇ ਵਿੱਚ ਲੋਕ ਮੈਨੂੰ ਘਰਾਂ ਦੇਖਦੇ ਤੇ ਵੀ ਹਾਂ, ਆਪਣੀ ਮੰਮੀ ਨਾਲ ਲੜਦਾ ਰਹਿੰਦਾ ਡੈਡੀ ਨਾਲ। ਉਦੋਂ ਮੇਰੇ ਲਵੇ ਆਉਂਦੇ ਰਹੇ ਉਹ ਅਤੇ ਕਹਿਣ ਲੱਗ ਗਏ, ਹੌਲੀ ਹੌਲੀ ਐਵੇਂ ਜ਼ੋਰ ਪਾਉਣ ਲੱਗ ਗਏ। ਇੱਕ ਵਾਰ ਧੱਕੇ ਨਾਲ ਲਿਆਏ ਸੀ ਮੈਨੂੰ, ਅਤੇ ਫਿਰ ਹੌਲੀ ਹੌਲੀ ਮੈਂ ਆਪਣੇ ਆਪ ਆਉਣ ਲੱਗ ਗਿਆ। ਹੁਣ ਮੈਂ ਆਪਣੇ ਆਪ ਆਇਆ, ਇਕੱਲਾ ਹੀ ਆਇਆ ਪਟਿਆਲੇ ਤੋਂ। ਰਿਐਕਸ਼ਨ ਕੁਛ ਨਹੀਂ, ਬਸ ਇੱਕੋ ਦਮ ਐਂ ਲੱਗਿਆ ਜਿਵੇਂ ਪਿਤਾ ਜੀ ਦੇਖ ਰਹੇ ਨੇ ਮੇਰੇ ਕਨੀ, ਅਤੇ ਹੌਲੀ ਹੌਲੀ ਆਪਣੇ ਆਪ ਵਿੱਚੋਂ ਐਂ ਖਿਆਲ ਆਇਆ ਵੀ ਮੈਂ ਨਸ਼ਾ ਛੱਡ ਦੇਵਾਂ। ਇੱਕੋ ਦਮ ਪ੍ਰਸ਼ਾਦ ਦਿੱਤਾ ਜਦੋਂ, ਮੇਰੇ ਆਪਣੇ ਆਪ ਅੰਦਰੋਂ ਹੀ ਚਲਾ ਗਿਆ ਨਸ਼ਾ ਇੱਕਦਮ। ਮੈਂ ਫਿਰ ਉਹ ਰੋਜ਼ ਸਿਮਰਨ ਕਰੀ ਗਏ। ਹੁਣ ਬਹੁਤ ਫਰਕ ਆ ਮੇਰੀ ਜ਼ਿੰਦਗੀ 'ਚ, ਸਭ ਕੁਛ ਠੀਕ ਹੈ। ਸਾਰੇ ਘਰ ਦੇ ਬਾਹਰ ਸਭ ਮੈਨੂੰ ਬੁਲਾਉਂਦੇ ਨੇ, ਚਲਾਉਂਦੇ ਨੇ, ਸਭ ਚਲਾ ਰਹੇ ਨੇ, ਬੁਲਾਰੇ ਚਲਾ ਰਹੇ ਨੇ। ਮੈਨੂੰ 1 ਸਾਲ ਹੋ ਗਿਆ ਪੂਰਾ ਨਸ਼ਾ ਛੱਡੇ ਨੂੰ। ਹੁਣ ਮੈਨੂੰ ਕੋਈ ਦਿੱਕਤ ਨਹੀਂ ਹੈਗੀ, ਕੁਛ ਵੀ ਨਹੀਂ ਹੈਗੀ। ਆ ਸਾਰੇ ਪੈਰਾਂ 'ਤੇ ਟੀਕੇ ਲਾਏ ਹੋਏ ਨੇ, ਸਭ ਜ਼ਖਮ ਹੋਏ ਹੋਏ ਤੇ ਸਭ ਸੁੱਕ ਗਏ, ਇਹ ਹੁਣ ਸਭ ਹੋ ਗਿਆ, ਗਰਦਨ ਗੁਰਦਨ ਦੇ ਸਭ ਲਾਏ ਹੋਏ। ਅਬ ਮੈਨੂੰ ਕੋਈ ਤਕਲੀਫ ਨਹੀਂ ਹੈਗੀ, ਕੁਛ ਵੀ ਨਹੀਂ ਹੈਗਾ, ਕੋਈ ਤੋੜ ਵੀ ਨਹੀਂ ਲੱਗਦੀ ਕਿਸੇ ਚੀਜ਼ ਦੀ। ਅਬ ਮੈਂ ਠੀਕ ਹਾਂ। ਡੇਰੇ ਦੀ ਵਜ੍ਹਾ ਨਾਲ ਛੁੱਟਿਆ ਨਸ਼ਾ। ਮੈਂ ਹੋਰ ਕੋਈ ਉਹ ਨਹੀਂ ਕੀਤਾ ਵੀ ਹਾਂ ਮੈਂ ਕਿਸੇ ਦੇ ਭੋਗ 'ਤੇ ਆਇਆ ਵਾਂ, ਕੁੱਟਿਆ ਮਾਰਿਆ ਕਿਸੇ ਨੇ ਕੁਛ ਵੀ ਨਹੀਂ। ਮੈਨੂੰ ਆਪਦੇ ਦਿਲੋਂ ਹੀ ਅੰਦਰੋਂ ਖੋਜ ਹੀ ਉੱਠੀ। ਬਾਬਾ ਜੀ ਦੇ ਜਦੋਂ ਦਰਸ਼ਨ ਦਿੱਤੇ, ਉਦੋਂ ਮੇਰੇ ਦਿਲੋਂ ਅੰਦਰੋਂ ਆਪਣੇ ਆਪ ਖੋਜ ਹੀ ਉੱਠੀ। ਮੈਂ ਆਪਣੇ ਆਪ ਨਸ਼ਾ ਛੱਡਤਾ। ਫਿਰ ਬਾਬਾ ਜੀ ਦੇ ਪ੍ਰਸ਼ਾਦ ਦਿੱਤਾ ਜਦੋਂ, ਮੈਨੂੰ ਹੋਰ ਕੋਈ ਤਕਲੀਫ ਨਹੀਂ ਹੁੰਦੀ, ਕੁਛ ਵੀ ਨਹੀਂ ਹੁੰਦਾ, ਨਾ ਹੱਡ ਪੈਰ ਦੁਖਦੇ, ਨਾ ਕੁਛ ਹੁੰਦਾ। ਨਹੀਂ, ਇਹ 'ਚ ਲੋਕੀ ਊਈਓ ਆਪਦੇ ਵੱਲੋਂ ਮਾਰੀ ਜਾਂਦੇ ਨੇ। ਨਸ਼ਾ ਛੱਡਣ ਵਾਲੇ ਦਾ ਦਿਲ ਤੋਂ ਜਿਹੜਾ ਆਊਗਾ ਡੇਰੇ, ਉਹਨੂੰ ਖੁਦ ਨੂੰ ਪਤਾ ਲੱਗੂਗਾ। ਐਵੇਂ ਤਾਂ ਮੈਂ ਵੀ ਬੜਾ ਕਹਿੰਦਾ ਸੀ ਕੁਛ ਨਹੀਂ ਹੈਗਾ ਡੇਰੇ 'ਚ, ਕੁਛ ਨਹੀਂ ਹੈਗਾ। ਜਦੋਂ ਮੈਂ ਆਇਆ ਨਾ ਡੇਰੇ 'ਚ, ਉਦੋਂ ਮੈਨੂੰ ਖੁਦ ਨੂੰ ਪਤਾ ਲੱਗਿਆ ਵੀ ਹਾਂ, ਹੈਗਾ ਕੁਛ ਡੇਰੇ 'ਚ। ਆਪਣੇ ਆਪ ਫਿਰ ਦਿਲੋਂ ਨਿਕਲ ਗਿਆ ਨਸ਼ਾ। ਮੈਂ ਹੁਣ ਜਾ ਕੇ ਵੀ ਆਇਆ, 10 ਦਿਨ ਲਾ ਕੇ ਵੀ ਆਇਆ ਕਰਾਂ, ਮੇਰੇ ਐਮਰਜੈਂਸੀ ਪੈ ਗਈ ਸੀ ਅਤੇ ਮੈਂ 10 ਦਿਨ ਘਰਾਂ ਵੀ ਲਾ ਕੇ ਆਇਆ, ਉਦੋਂ ਵੀ ਮੈਨੂੰ ਐਂ ਨਹੀਂ ਹੋਇਆ ਵੀ ਮੈਂ ਜਾ ਕੇ ਚਿੱਟਾ ਲਾਵਾਂ। ਮੈਂ ਤਾਂ ਇਹੀ ਚਾਹਨਾ ਦਿੰਦਾ ਵੀ ਮੇਰੇ ਜਿੰਨੇ ਵੀ ਯਾਰ ਦੋਸਤ ਨੇ, ਮੈਂ ਸਾਰਿਆਂ ਨੂੰ ਐਂ ਕਹੂੰਗਾ ਵੀ ਉੱਥੇ ਇੱਕ ਵਾਰ ਜਾ ਕੇ ਦੇਖੋ, ਨਸ਼ਾ ਛੱਡ ਸਕਦੇ ਹੋ ਤੁਸੀਂ। ਜਿੰਨੇ ਵੀ ਮੇਰੇ ਯਾਰ ਦੋਸਤ ਨੇ, ਬਾਕੀ ਦੁਨੀਆ ਨੂੰ ਵੀ ਕਹਿੰਦਾ ਵੀ ਨਸ਼ਾ ਇੱਕ ਵਾਰ ਡੇਰੇ 'ਚ ਜਿੰਨੀ ਵੀ ਜਨਤਾ ਆਊਗੀ, ਉਹਨਾਂ ਨੂੰ ਆਪ ਖੁਦ ਪਤਾ ਲੱਗੂਗਾ ਵੀ ਹਾਂ ਨਸ਼ਾ ਛੁੱਟਦਾ। ਐਵੇਂ ਨਹੀਂ ਛੁੱਟਦਾ ਵੀ ਹਾਂ ਆਪਾਂ ਨਸ਼ਾ ਇੱਕ ਦਿਨ ਲਾ ਕੇ ਆ ਗਏ, ਦੂਜੇ ਦਿਨ ਕਹਿ ਦਿੰਦੇ ਵੀ ਹਾਂ ਛੁੱਟ ਜੂਗਾ, ਐਵੇਂ ਨਹੀਂ ਛੁੱਟਦਾ, ਰਹਿਣਾ ਪੈਂਦਾ ਫਿਰ ਹਫ਼ਤਾ, ਫਿਰ ਪਤਾ ਲੱਗਦਾ ਬੰਦੇ ਨੂੰ ਵੀ ਹਾਂ ਨਸ਼ਾ ਛੁੱਟ ਗਿਆ ਸਾਡੇ ਅੰਦਰੋਂ। ਡੇਰਾ ਬਹੁਤ ਵਧੀਆ ਕੰਮ ਕਰ ਰਿਹਾ ਹੈ, ਕੋਈ ਪੈਸਾ ਨਹੀਂ ਲੱਗਦਾ, ਕੁਛ ਨਹੀਂ ਲੱਗਦਾ, ਫਰੀ ਦਵਾਈ ਹੈ, ਸਭ ਕੁਛ ਹੈ। ਕਿਸੇ ਨੂੰ ਹੱਡ ਪੈਰ ਦੁਖ ਰਿਹਾ, ਕੁਛ ਵੀ ਦੁਖ ਰਿਹਾ ਨਸ਼ੇ ਵਾਲੇ ਨੂੰ, ਉਹਨੂੰ ਡੇਰੇ ਵੱਲੋਂ ਤਾਂ ਸਭ ਵੀ ਖਾਣਾ ਪੀਣਾ ਵੀ ਸਭ ਕੁਛ, ਜੋ ਚੀਜ਼ ਉਹ ਬੰਦਾ ਮੰਗੂਗਾ ਉਹ ਚੀਜ਼ ਉਹਨਾਂ ਨੂੰ ਹਾਜ਼ਰ ਹੋ ਸਕਦੀ ਹੈ। ਡੇਰੇ ਵਾਲੇ ਵੱਲੋਂ ਤਾਂ ਇਹੀ ਧੰਨਵਾਦ ਹੈ। ਮੇਰੀ ਗੁਰੂ ਜੀ ਨਾਲ ਗੱਲਬਾਤ ਤਾਂ ਹੋਈ ਨਹੀਂ, ਉਹ ਗੁਰੂ ਜੀ ਨਾਲ ਦੇਖਿਆ ਸੀ ਜਦੋਂ ਉਹਨਾਂ ਨੇ ਮੈਨੂੰ ਐਂ ਕਿਹਾ ਸੀ, ਬੱਚਾ ਤੈਨੂੰ ਕੁਛ ਵੀ ਨਹੀਂ ਹੋ ਸਕਦਾ, ਇੱਕ ਵਾਰ ਤੂੰ ਉੱਥੇ ਆ ਕੇ ਦੇਖ। ਮੈਂ ਹੌਲੀ ਹੌਲੀ ਆਉਣ ਲੱਗਿਆ, ਜਦੋਂ ਮੈਨੂੰ ਆਪਣੇ ਆਪ ਜਦੋਂ ਗੁਰੂ ਜੀ ਦਿਖਣ ਲੱਗ ਗਏ ਅਤੇ ਮੇਰੇ ਦਰਸ਼ਨ 'ਚ ਸਭ ਕੁਛ ਸਾਰਾ ਕੁਛ ਠੀਕ ਹੋਣ ਲੱਗ ਗਿਆ। ਹੁਣ ਸਭ ਕੁਛ ਮਿਹਰ ਹੈ ਬਾਬਾ ਜੀ ਦੀ, ਕਦੇ ਵੀ ਮੈਨੂੰ ਨਹੀਂ ਆਉਂਦੀ, ਚਿੱਟੇ ਦੀ ਤੋੜ ਜਮੀ ਨਹੀਂ ਲੱਗਦੀ। ਇਹ ਮੇਰੀ ਸੁਨੇਹਾ ਹੈ ਜਿਹੜੇ ਆਪਣੇ ਮਾਂ ਬਾਪਾਂ ਦੀ ਜ਼ਿੰਦਗੀ ਖਰਾਬ ਕਰ ਰਹੇ ਨੇ, ਉਹਨਾਂ ਨੂੰ ਇਹੀ ਸੁਨੇਹਾ ਵੀ ਵੀਰੋ ਆ ਕੇ ਉਰੇ ਇੱਕ ਵਾਰ ਡੇਰੇ 'ਚ ਦੇਖੋ ਰਹਿ ਕੇ, ਤੁਹਾਨੂੰ ਖੁਦ ਨੂੰ ਪਤਾ ਲੱਗੂਗਾ। ਆਪਦੇ ਨਾਲ ਆਪਣੇ ਮਾਂ ਬਾਪ ਨੂੰ ਵੀ ਲੈ ਕੇ ਆਓ, ਖਾਸ ਇੱਕ ਬੰਦਾ ਨਾਲ ਹੋਣਾ ਚਾਹੀਦਾ, ਉਹਦੇ ਵੀ ਬੰਦਾ ਹੋਣਾ ਚਾਹੀਦਾ, ਜਨਾਨੀ ਨਹੀਂ ਹੋਣੀ ਚਾਹੀਦੀ ਨਾਲ, ਇੱਕ ਖੁਦ ਬੰਦਾ ਹੋਣਾ ਚਾਹੀਦਾ, ਉਹਦੇ ਨਾਲ ਰਹਿਣਾ ਚਾਹੀਦਾ ਵੀ ਰਖਵਾਲੀ ਰੱਖੇ ਉਹਨਾਂ ਦੀ। ਮੈਂ ਬਹੁਤ ਪੈਸਾ ਬਰਬਾਦ ਕਰਤਾ ਅਤੇ ਮੈਂ ਜਦੋਂ ਲੱਗਿਆ ਸੀ ਚਿੱਟੇ 'ਚ, ਉਦੋਂ ਮੈਂ ਹੌਲੀ ਹੌਲੀ ਪਹਿਲਾਂ ਤਾਂ ਘਰ ਦੇ ਦੇਈ ਗਏ ਪੈਸੇ ਮੈਨੂੰ ਵੀ ਚੱਲ ਖਾਣ ਪੀਣ ਨੂੰ ਲੈ ਕੇ ਜਾ ਰਿਹਾ। ਜਦੋਂ ਮੈਂ ਲਾਈ ਗਿਆ ਨਸ਼ੇ ਦੇ ਟੀਕੇ 'ਚ ਅਤੇ ਜ਼ਿਆਦਾ ਪੈਸਾ ਮੈਂ ਬਰਬਾਦ ਕਰੀ ਗਿਆ ਕਰੀ ਗਿਆ, ਬਹੁਤ ਪੈਸਾ ਬਰਬਾਦ ਕਰਤਾ, ਘੱਟੋ ਘੱਟ 2 ਲੱਖ 3 ਲੱਖ ਤਾਂ ਖਰਾਬ ਕਰ ਦਿੱਤਾ ਹੋਣਾ। ਜਗ੍ਹਾ ਵੀ ਖਾ ਗਿਆ ਮੈਂ, 1-2 ਕਿੱਲੇ ਤਾਂ ਐਵੇਂ ਹੀ ਖਾ ਗਿਆ। ਇਹ ਤੁਸੀਂ ਪਟਿਆਲੇ ਦੇ ਜਿੰਨੇ ਵੀ ਨਸ਼ੇਦਾਰ ਹੋ, ਜਿੰਨੇ ਵੀ ਜਿਹੜੇ ਨਸ਼ੇ ਲਾ ਰਹੇ ਨੇ, ਤੁਹਾਡੀਆਂ ਬਾਹਾਂ ਤਾਂ ਹਜੇ ਠੀਕ ਨੇ, ਮੇਰੀਆਂ ਬਾਹਾਂ ਦੇਖੋ ਸਾਰੀਆਂ ਗਲ ਗਈਆਂ, ਪੈਰ ਪੂਰ ਸਭ ਗਲੇ ਹੋਏ ਨੇ। ਜਿੱਥੇ ਵੀ ਇਹ ਸਾਰੀ ਚੀਜ਼ 'ਤੇ ਮੈंने ਟੀਕੇ ਲਾ ਕੇ ਦੇਖ ਲਏ। ਤੁਸੀਂ ਇੱਕ ਵਾਰ ਡੇਰੇ 'ਚ ਆ ਕੇ ਦੇਖੋ, ਜਿਹੜਾ ਨਹੀਂ ਕਹਿੰਦਾ ਨਹੀਂ ਛੱਡ ਸਕਦਾ ਨਸ਼ੇ, ਉਹਨਾਂ ਨੂੰ ਇੱਕ ਵਾਰ ਡੇਰੇ 'ਚ ਆ ਕੇ ਦੇਖੋ। ਜਿਹੜਾ ਇਹ ਭੱਜੂ ਭੁੱਜੂ ਕਰਦਾ ਹੈ ਉਹ ਹਟ ਜੂਗਾ ਆਪਣੇ ਆਪ। ਉਹਦੇ ਨਾਲ ਇੱਕ ਬੰਦਾ ਰਹੋ, ਇੱਕ ਦਿਨ ਰੱਖੋ ਬਸ, ਦੂਜੇ ਦਿਨ ਤਾਂ ਬਾਬਾ ਜੀ ਆਪਣੇ ਆਪ ਮਿਲਣਗੇ, ਆਸ਼ੀਰਵਾਦ ਦੇਣਗੇ। ਪ੍ਰਸ਼ਾਦ ਲੈ ਕੇ ਉਹਨਾਂ ਦਾ ਸਾਹਮਣੇ ਸਿਮਰਨ ਕਰਕੇ ਅਤੇ ਆਪਣੇ ਆਪ ਖਾ ਕੇ ਦੇਖੋ ਪ੍ਰਸ਼ਾਦ, ਅਤੇ ਹੌਲੀ ਹੌਲੀ ਸਾਰਾ ਕੁਛ ਠੀਕ ਹੋ ਜਾਊਗਾ।